ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿੱਥੋਂ ਦੀ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਇਹ ਫਲੈਗ ਮਾਰਚ 26 ਜਨਵਰੀ ਦੇ ਸਬੰਧ 'ਚ ਜਿਹੜਾ ਵਾ ਸਾਡੀ ਸਬ ਡਿਵੀਜ਼ਨ ਸੈਂਟਰਲ ਦੇ ਵਿੱਚ ਕੱਢਿਆ ਜਾ ਰਿਹਾ, ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਏਡੀਸੀਪੀ 1 ਸਾਹਿਬ ਸ਼੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਵਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਬ ਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ। ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ। ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਿਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ। ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਏਗਾ।
ਠੀਕ ਹੈ ਸਰ, ਜਿਹੜਾ ਅੱਜ ਇੱਕ ਮਾਮਲਾ ਦਰਜ ਕੀਤਾ ਗਿਆ ਗੁਰਪਤਵੰਤ ਸਿੰਘ ਪੰਨੂ ਦੇ ਉੱਪਰ, ਕਿੰਨੀਆਂ ਧਾਰਾਵਾਂ ਤਹਿਤ ਤੇ ਕਿਹੜੇ ਥਾਣੇ
ਸਰ।
ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬ ਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ, D division, E division, gate Keema ਤੇ ਇਸਲਾਮਾਬਾਦ, ਉਹਦੀ ਫੋਰਸ ਆ ਸਾਰੀ।
ਦਾ?
ਔਰ ਬਾਕੀ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ, ਉਹ ਨਾਲ ਲਾਈ ਗਈ ਹੈ ਜੀ।
ਸਰ, ਅੱਗੇ ਅਰਧਸੈਨਿਕ ਬਲ ਵੀ ਨਾਲ ਲਾਏ ਜਾਂਦੇ ਸੀ, ਅੱਜ ਕਿਤੇ ਨਜ਼ਰ ਨਹੀਂ ਆ ਰਹੇ।
ਸਰ, ਜਿਹੜਾ ਮਾਮਲਾ ਦਰਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ, ਉਹਦੇ ਬਾਰੇ ਥੋੜਾ ਬਰੀਫ ਕਰ ਦਿਓ ਜਿਹੜਾ ਗੁਰਪਤਵੰਤ।
ਉਹ ਮਾਮਲਾ ਜਿਹੜਾ ਆ, ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ, ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀ ਡਿਵੀਜ਼ਨ 'ਚ ਪਰਚਾ ਦਰਜ ਕੀਤਾ ਗਿਆ।
ਸਰ, 26 ਜਨਵਰੀ ਲੈ ਕੇ ਕੀ ਹਦਾਇਤਾਂ ਨੇ ਸਰ?
ਸਰ, 26 ਜਨਵਰੀ ਨੂੰ ਲੈ ਕੇ ਕਿੰਨੀ ਕੁ ਫੋਰਸ ਜਿਹੜੀ ਇੱਥੇ ਲਗਾਈ ਗਈ ਹੈ?
ਸਾਡੀ ਸਬ ਡਿਵੀਜ਼ਨ ਦੇ ਵਿੱਚ ਜੀ, ਸਾਡੇ ਸਬ ਡਿਵੀਜ਼ਨ ਦੀ ਟੋਟਲ 300 350 ਫੋਰਸ ਇਹ ਹੈ ਜੀ। ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਆ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰ ਵੱਲੋਂ ਮੁਹੱਈਆ ਕਰਾਈ ਗਈ ਆ, ਉਹ ਸਾਰੀ ਸਾਡੀ ਸਬ ਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ, ਉਹਨੂੰ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ। 24 ਆਵਰ ਜਿਹੜੇ ਆ ਸਾਡੇ ਉਹ ਜਿਹੜੇ ਆ ਨਾਕੇ ਚੱਲ ਰਹੇ ਆ ਜੀ।
ਸਰ, 26 ਜਨਵਰੀ ਲੈ ਕੇ ਕੀ ਹਦਾਇਤਾਂ ਨੇ ਜਨਤਾ ਨੂੰ ਜਾਂ ਹੁੱਲੜਬਾਜ਼ਾਂ ਨੂੰ ਜਾਂ ਫਿਰ ਸ਼ਰਾਰਤੀ ਅਨਸਰਾਂ ਨੂੰ?
26 ਜਨਵਰੀ ਨੂੰ ਲੈ ਕੇ ਇਹੀ ਹੈ ਜੀ, ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿਹੜੇ ਹੁੱਲੜਬਾਜ਼ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹ ਹਿਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਠੀਕ ਹੈ ਜੀ। ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ?
ਇਹ ਫਲੈਗ ਮਾਰਚ ਫਿਲਹਾਲ ਅਸੀਂ ਹਾਲ ਗੇਟ ਤੋਂ ਸ਼ੁਰੂ ਕੀਤਾ ਜੀ। ਪੈਦਲ ਆਪਾਂ ਭਰਾਵਾਂ ਦੇ ਢਾਬੇ ਤੋਂ ਹੁੰਦੇ ਹੋਏ ਕਟੜਾ ਜੈਮਲ ਸਿੰਘ ਥਾਣੀ ਸਿਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ। ਬਾਕੀ ਅਸੀਂ ਸਬ ਡਿਵੀਜ਼ਨ ਦੇ ਏਰੀਏ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ ਜੀ।
ਤੇ 26 ਜਨਵਰੀ ਤੱਕ ਇਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਜੀ?
ਹਾਂਜੀ ਜੀ, ਕੱਲ ਵੀ ਕਰਾਂਗੇ ਜੀ। ਬਾਕੀ ਅਸੀਂ ਐਂਟੀ ਸੈਬੋਟੇਜ ਚੈੱਕ ਵੀ ਅੱਜ ਦੁਰਗਿਆਣਾ ਮੰਦਿਰ ਦੀ ਕਰਵਾਈ ਸੀ ਜੀ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ, ਯੂਟੀ ਮਾਰਕੀਟ, ਉਹਦੇ ਵੀ ਆਪਾਂ ਐਂਟੀ ਸੈਬੋਟੇਜ ਚੈਕਿੰਗ ਕਰਵਾ ਰਹੇ ਹਾਂ।
ਸਰ, ਬੈਰੀਕੇਡ ਲਗਾ ਕੇ ਕੋਈ ਚੈਕਿੰਗ ਵਗੈਰਾ ਵੀ ਕਰੋਗੇ ਜੀ?
ਹਾਂਜੀ, ਸਾਡੇ ਉਹ ਨਾਕੇਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ, ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ, ਦਿਨੇ ਵੀ ਹੁੰਦੇ ਆ।
ਤੇ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ?
ਚੈਕਿੰਗ ਦੌਰਾਨ ਅਸੀਂ ਸ਼ੱਕੀ ਬੰਦੇ ਲੈ ਕੇ ਆਂਦੇ ਜੀ, ਰਾਉਂਡ ਅਪ ਕੀਤੇ ਹੋਏ ਆ ਜੀ, ਉਹਨਾਂ ਤੋਂ ਪੁੱਛ ਗਿੱਛ ਚੱਲ ਰਹੀ ਹੈ ਜੀ।
ਠੀਕ ਹੈ।
Subscribe to One India channel and never miss an update.